ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurmat Education Society U S A ਵੱਲੋਂ ਜੋ ਕਿ ਭੈਣ ਜੀ ਵਾਸਤੇ ਇਹਨਾਂ ਦੇ ਘਰ ਵਾਲੇ ਵੀਰ ਜਤਿੰਦਰ ਸਿੰਘ ਜੀ, ਜੋ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਪਰਿਵਾਰ ਵਿੱਚ ਕਮਾਉਣ ਵਾਲਾ ਕੋਈ ਜੀ ਨਹੀਂ ਰਹਿ ਗਿਆ ਸੀ। Gurmat Education Society U S A ਵੱਲੋਂ ਇਹ ਜੋ ਸਿਲਾਈ ਮਸ਼ੀਨ, ਅਮਰੇਲਾ ਦੀ ਮਸ਼ੀਨ ਤਕਰੀਬਨ ਪਚਵੰਜਾ ਸੌ ਰੁਪਏ ਦੀ ਖਰੀਦ ਦੇ ਨਾਲ ਇਸ ਪਰਿਵਾਰ ਨੂੰ ਸੇਵਾ ਵਜੋਂ ਦਿੱਤੀ ਹੈ, ਤਾਂ ਜੋ ਇਹ ਪਰਿਵਾਰ ਆਪਣਾ ਰੋਜ਼ਗਾਰ ਕਰ ਸਕੇ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਵਧੀਆ ਕਰ ਸਕੇ। ਅਤੇ ਸੁਸਾਇਟੀ ਦਾ ਮੈਂ ਧੰਨਵਾਦ ਕਰਦਾ ਹਾਂ, ਭੈਣ ਜੀ ਹੋਣਾ ਦਾ, ਵੀਰ ਸੁਖਜੀਤ ਸਿੰਘ ਹੋਣਾ ਦਾ ਅਤੇ ਹੋਰ ਜਿੰਨੇ ਵੀ ਸਾਡੇ Gurmat Education Society ਦੇ ਮੈਂਬਰ ਹਨ, ਵੀਰ ਗੁਰਜੋਤ ਸਿੰਘ ਨਲਵੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਇਹ ਪਰਿਵਾਰ ਦੀ ਬਾਂਹ ਪਹਿਲਾਂ ਵੀ ਆਰਥਿਕ ਮਦਦ ਵਾਸਤੇ ਕੁਝ ਦਿਨ ਪਹਿਲਾਂ ਇਕਵੰਜਾ ਸੌ ਰੁਪਏ ਦੀ ਮਦਦ ਕੀਤੀ ਸੀ। ਹੁਣ ਇਹ ਪਚਵੰਜਾ ਸੌ ਰੁਪਏ ਦੀ ਜੋ ਇਹ ਮਸ਼ੀਨ ਆਈ ਹੈ, ਅਮਰੇਲਾ ਮਸ਼ੀਨ, ਜਿਹਦੇ ਨਾਲ ਇਹ ਪਰਿਵਾਰ ਆਪਣਾ ਕਿੱਤਾ ਕਰਕੇ, ਸਲ ਸੂਟ ਸਿਲਾਈ ਕਰਕੇ ਜਾਂ ਕੁਝ ਹੋਰ ਕਿੱਤਾ ਕਰਕੇ ਆਪਣਾ ਗੁਜ਼ਾਰਾ ਕਰੇਗਾ। ਮੈਂ ਪਰਿਵਾਰ ਵੱਲੋਂ ਵੀ, ਆਪਣੇ ਵੱਲੋਂ, ਪ੍ਰੀਤਮ ਸਿੰਘ ਖਾਲਸਾ ਵੱਲੋਂ ਵੀ ਧੰਨਵਾਦ ਕਰਦਾ Gurmat Education Society U S A ਦਾ, ਸਾਰੀ ਟੀਮ ਦਾ, ਜਿਹੜੇ ਸਾਡੇ ਲੋੜਵੰਦ ਪਰਿਵਾਰਾਂ ਦੀ ਹਮੇਸ਼ਾ ਮਦਦ ਲਈ ਤਿਆਰ ਖੜ੍ਹਦੇ ਨੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।